Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ 'ਚ ਅੱਜ ਜਿਹੜੀ DAP ਨੂੰ ਲੈ ਕੇ ਮਾੜੀ ਖਬਰ ਇੱਕ ਆਈ ਆ, ਆਪਾਂ ਉਹਦੇ ਬਾਰੇ ਕਰਾਂਗੇ ਗੱਲ ਤੇ ਨਾਲ ਦੀ ਨਾਲ ਗੱਲ ਕਰਾਂਗੇ ਆਪਾਂ ਬਾਸਮਤੀ ਦੇ ਅੱਗੇ ਰੇਟਾਂ ਬਾਰੇ ਵੀ ਬਾਸਮਤੀ 'ਚ ਕੀ ਅੱਗੇ ਹਲਚਲ ਹੋਣੇ ਵਾਲੀ ਆ। ਪੂਰੀ ਵੀਡੀਓ ਸੋ ਮੇਰਾ ਵੀਰ ਦੇਖ ਲਿਓ, ਕਿਉਂਕਿ ਅੱਧੀ ਵੀਡੀਓ ਦੇਖ ਕੇ ਰਿਐਕਸ਼ਨ ਨਾ ਦਿਆ ਕਰੋ, ਸੋ ਪੂਰੀ ਵੀਡੀਓ ਦੇਖ ਲਿਆ ਕਰੋ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋ ਜਿਹੜੀ DAP ਨੂੰ ਲੈ ਕੇ ਮਾੜੀ ਖਬਰ ਆਈ ਹੈ, ਉਹ ਰੇਟਾਂ ਦੇ ਬਾਰੇ ਆਈ ਆ, ਉਹ ਵੀ ਆਪਾਂ ਗੱਲ ਕਰਨੀ ਆ। ਪਰ ਪਹਿਲਾਂ ਤੁਹਾਨੂੰ ਪਤਾ ਹੀ ਵੀ ਜਿੱਦਾਂ ਪੰਜਾਬ ਦੇ ਵਿੱਚ ਜਿਹੜੀ DAP ਹੈ ਨਕਲੀ ਆਉਂਦੀ ਰਹੀ ਹੈ, ਪਤਾ ਨਹੀਂ ਕਿੰਨੇ ਲੰਬੇ ਸਮੇਂ ਤੋਂ ਜਿਹੜੀ DAP ਨਕਲੀ ਆਉਣ ਕਰਕੇ ਪੰਜਾਬ ਦੇ ਫਾਰਮਰ ਨੂੰ ਚੰਗਾ ਮੋਟਾ ਚੂਨਾ ਜਿਹੜਾ ਲੱਗਦਾ ਆ, ਜਿਹਦੇ ਕਰਕੇ ਫਸਲਾਂ ਦੇ ਵਿੱਚ ਡਬਲ ਡਬਲ ਜਿਹੜੀ DAP ਪੈਂਦੀ ਆਈ ਹੈ, ਕਿਉਂਕਿ ਡੁਪਲੀਕੇਟ DAP ਕੰਮ ਨਹੀਂ ਸੀ ਕਰਦੀ। ਉਹ ਲੰਬੇ ਮੋਟੇ ਚੂਨੇ ਤੋਂ ਬਾਅਦ ਹੁਣ ਜਿਹੜਾ ਭਾਰਤ ਸਰਕਾਰ ਨੂੰ ਜਿੱਥੋਂ DAP ਮੰਗਾਉਂਦੀ ਹੈ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਪ੍ਰਤੀ ਟਨ ਦੇ ਹਿਸਾਬ ਨਾਲ ਜਿਹੜਾ $100 ਦਾ ਵਾਧਾ ਹੋ ਗਿਆ। ਪ੍ਰਤੀ ਟਨ ਦੇ ਹਿਸਾਬ ਨਾਲ ਜਿਹੜਾ $100 DAP ਦਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵਾਧਾ ਹੋਇਆ। ਤੇ ਹੁਣ ਜੇ ਭਾਰਤ ਸਰਕਾਰ ਜਿੱਥੋਂ ਨਵੀਂ DAP ਬਾਹਰੋਂ ਜਦੋਂ ਇੰਪੋਰਟ ਕਰਾਊਗੀ, ਉਹ ਆਪਾਂ ਨੂੰ ਪ੍ਰਤੀ ਟਨ $100 ਵਾਧੇ ਦੇ ਵਿੱਚ ਮਿਲਣੀ ਹੈ, ਤੇ ਜਿਹਦੇ ਕਰਕੇ ਆਉਣ ਵਾਲੇ ਟਾਈਮ ਵਿੱਚ ਜਿਹੜਾ DAP ਦੇ ਰੇਟਾਂ ਵਿੱਚ ਵਾਧਾ ਹੋ ਸਕਦਾ। ਤਕਰੀਬਨ ਜੇ ਆਪਾਂ ਦੇਖਿਆ ਜਾਵੇ ਵੀ ਜੇ ਤਾਂ ਭਾਰਤ ਸਰਕਾਰ ਚਾਹਵੇ ਤਾਂ ਸਬਸਿਡੀ ਦੇ ਵਿੱਚ ਵਾਧਾ ਕਰਕੇ ਹੋ ਸਕਿਆ ਸ਼ਾਇਦ ਬੋਝ ਨਾ ਕਿਸਾਨ 'ਤੇ ਪੈਣ ਦੇਵੇ, ਪਰ ਇੱਦਾਂ ਲੱਗਦਾ ਨਹੀਂ ਹੈਗਾ ਵੀ ਕਿਸਾਨ 'ਤੇ ਬੋਝ ਨਾ ਪੈਣ ਦੇਵੇ। ਥੋੜ੍ਹੀ ਬਹੁਤੀ ਸਬਸਿਡੀ ਦੇ ਸਕਦੀ ਰੇਟ ਦੇ ਵਿੱਚ। ਜੇ ਆਪਣਾ ਵਾਧਾ $100 ਦਾ ਹੋਇਆ ਤਾਂ ਘੱਟੋ ਘੱਟ ਜਿਹੜਾ ਪ੍ਰਤੀ ਬੈਗ ਦੇ ਹਿਸਾਬ ਨਾਲ ਆਪਣਾ 400 ਰੁਪਏ ਦਾ ਵਾਧਾ ਹੋਣਾ ਤਾਂ ਲਾਜ਼ਮੀ ਹੈ। ਉਹਦੇ ਵਿੱਚ ਜੇ ਸਰਕਾਰ, ਭਾਰਤ ਦੀ ਸਰਕਾਰ ਸਬਸਿਡੀ ਦਿੰਦੀ ਹੈ, 50% ਸਬਸਿਡੀ ਦਿੰਦੀ ਹੈ ਤਾਂ 200 ਰੁਪਏ ਦਾ ਵਾਧਾ, ਜੇ 60 ਜਾਂ 70% ਸਬਸਿਡੀ ਦਿੰਦੀ ਹੈ ਤਾਂ ਘੱਟੋ ਘੱਟ ਵੀ 140, 150, 160 ਰੁਪਏ ਦਾ ਵਾਧਾ ਪ੍ਰਤੀ ਬੈਗ ਦੇ ਹਿਸਾਬ ਨਾਲ ਹੋਣਾ ਹੀ ਹੋਣਾ, ਜਿਹੜੀ ਨਵੀਂ DAP ਹੁਣ ਮਾਰਕੀਟ ਦੇ ਵਿੱਚ ਆਉਣੀ ਹੈ। ਠੀਕ ਹੈ, ਬਾਕੀ ਡਿਪੈਂਡ ਕਰਦਾ ਵੀ ਭਾਰਤ ਸਰਕਾਰ ਦੀ ਸਬਸਿਡੀ 'ਤੇ ਜਾਂ ਭਾਰਤ ਸਰਕਾਰ ਵੀ ਕਿੰਨਾ ਕੁ ਜਿਹੜਾ ਇੰਡੀਅਨ ਆਪਣਾ ਫਾਰਮਰ ਹੈ, ਆਪਣੇ ਦੇਸ਼ ਦਾ ਕਿਸਾਨ ਹੈ, ਵੀ ਉਹਦਾ ਕਿੰਨਾ ਕੁ ਹੱਥ ਫੜਦੀ ਹੈ। ਸੋ ਚਲੋ ਇਹ ਕਹਿਣ ਦਾ ਮਤਲਬ ਜਿਹੜਾ ਵਾਧਾ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੋਇਆ, ਇਹਦੇ 'ਚ ਦੋਸ਼ ਆਪਣੀ ਸਰਕਾਰ ਦਾ ਤਾਂ ਭਾਰਤੀ ਸਰਕਾਰ ਦਾ ਕੋਈ ਹੈ ਨਹੀਂ, ਪਰ ਆਪਾਂ ਨੂੰ ਜਿਹੜਾ ਹੁਣ ਕਿਸਾਨ ਨੂੰ ਥੋੜ੍ਹੇ ਬਹੁਤੇ ਪੈਸਿਆਂ ਦਾ ਜਿਹੜਾ ਚੂਨਾ ਜ਼ਰੂਰ ਲੱਗਣਾ। ਪਰ ਚਲੋ ਇਹ ਖਾਦ ਦੇ ਰਿਲੇਟਡ ਹੈ, ਇਹ ਨਹੀਂ ਹੱਥ ਵੱਸ, ਠੀਕ ਹੈ, ਪਰ ਜਿਹੜਾ ਹੱਥ ਵੱਸ ਹੈ ਜੇ ਸਰਕਾਰ ਉਹ ਵੀ ਕਰੇ ਤਾਂ ਕਿਸਾਨ ਨੂੰ ਫਾਇਦਾ ਦੇ ਸਕਦੀ ਆ। ਹੱਥ ਵੱਸ ਕੀ ਹੈ? ਦੇਖੋ ਹੁਣ ਜਿੱਦਾਂ ਬਾਸਮਤੀ ਦੀ ਫਸਲ ਦਾ ਜਿਹੜਾ ਰੇਟ ਹੈ ਪਿਛਲੇ ਸਾਲ ਨਾਲੋਂ ਤਕਰੀਬਨ 1000 ਰੁਪਈਆ ਘੱਟ ਚੱਲ ਰਿਹਾ। 1000 ਰੁਪਈਆ ਘੱਟ ਚੱਲਣੇ ਦਾ ਜਿਹੜਾ ਮੇਨ ਕਾਰਨ ਹੈ ਉਹ ਹੈਗਾ MEP ਦੇ ਵਿੱਚ ਵਾਧਾ, ਕਿਉਂਕਿ ਪਿਛਲੇ ਸਾਲ ਜਿਹੜਾ ਮਿਨੀਮਮ ਐਕਸਪੋਰਟ ਪ੍ਰਾਈਸ ਸੀਗਾ ਉਹ 750 ਡਾਲਰ ਸੀ, ਹੁਣ ਜਿਹੜਾ 950 ਡਾਲਰ ਚੱਲ ਰਿਹਾ। ਕਾਫੀ ਤਕਰੀਬਨ ਜੂਨ ਤੋਂ ਜਿਹੜੀਆਂ ਪ੍ਰਪੋਜ਼ਲਾਂ ਜਿਹੜੇ ਅਦਾਰੇ ਆ ਇਹਦੇ ਰਿਲੇਟਡ ਉਹਨਾਂ ਨੇ ਸਰਕਾਰ ਨੂੰ ਭੇਜੀਆਂ ਵੀ ਤੁਸੀਂ MEP ਜਿਹੜਾ ਬਾਸਮਤੀ 'ਤੇ ਘਟਾਓ। ਪਰ ਸਰਕਾਰ MEP basmati 'ਤੇ ਕਿਉਂ ਨਹੀਂ ਘਟਾਉਂਦੀ ਅਤੇ ਕਦੋਂ ਘਟਾਊਗੀ, ਇਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ। ਕਿਉਂਕਿ ਜਿਹੜੇ ਆਪਣੇ ਵਪਾਰੀ ਆ, ਹੁਣ ਵਪਾਰੀਆਂ ਨੇ ਬਾਸਮਤੀ ਦੇ ਵਿੱਚ ਥੋੜ੍ਹੀ ਜਿਹੀ ਖਿੱਚ ਦਿਖਾਈ ਆ, ਰੇਟ ਦੇ ਵਿੱਚ 100-150 ਰੁਪਈਏ ਦਾ ਵਾਧਾ ਹੋਇਆ, ਜਿਹੜਾ ਨਾ ਮਾਤਰ ਹੈ ਬਿਲਕੁਲ ਵੀ ਜੇ ਪਿਛਲੇ ਸਾਲ ਦੇ ਮੁਕਾਬਲੇ ਦੇਖੀਏ। ਪਰ ਵਪਾਰੀਆਂ ਨੂੰ ਜਿਹੜੀ ਇਸ ਚੀਜ਼ ਦੀ ਭਿਣਕ ਲੱਗ ਗਈ ਹੈ, ਇਸ ਚੀਜ਼ ਦੀ ਖਬਰ ਮਿਲ ਗਈ ਹੈ ਵੀ ਜਿਹੜਾ MEP ਦੇ ਵਿੱਚ ਸਰਕਾਰ MEP ਨੂੰ ਘਟਾਉਣ ਜਾ ਰਹੀ ਹੈ। ਹੁਣ ਘਟਾਉਣ ਕਦੋਂ ਜਾ ਰਹੀ ਹੈ ਸਰਕਾਰ ਨੇ MEP ਘਟਾਉਣੀ ਕਦੋਂ ਹੈ? ਘਟਾਉਣੀ ਉਦੋਂ ਹੈ ਜਦੋਂ ਬਾਸਮਤੀ ਜਿਹੜੀ ਕਿਸਾਨ ਦੇ ਹੱਥਾਂ ਦੇ ਵਿੱਚੋਂ ਨਿਕਲ ਕੇ ਵਪਾਰੀਆਂ ਦੇ ਹੱਥਾਂ ਦੇ ਵਿੱਚ ਚਲੇਗੀ। ਦੇਖੋ, ਸਰਕਾਰ ਦਾ ਇਹਦੇ ਵਿੱਚ ਕੁਛ ਨਹੀਂ ਲੱਗਦਾ, ਫਰੀ ਦੇ ਵਿੱਚ ਸਰਕਾਰ ਜਿਹੜਾ ਕਿਸਾਨ ਦਾ ਜੇ ਚਾਹੇ ਤਾਂ ਫਾਇਦਾ ਕਰਨਾ ਕਰ ਸਕਦੀ ਹੈ, ਪਰ ਕਰਦੀ ਨਹੀਂ ਹੈ। ਕਿਉਂਕਿ MEP ਵਧਾਉਣ ਦੇ ਨਾਲ ਹੁਣ 950 ਡਾਲਰ ਚੱਲ ਰਿਹਾ, ਉੱਧਰ ਪਾਕਿਸਤਾਨ ਦੇ ਵਿੱਚ ਘੱਟ ਹੈ। ਇਸ ਚੀਜ਼ ਦਾ ਜਿਹੜਾ ਆਪਣਾ ਗੁਆਂਢੀ ਦੇਸ਼ ਹੈ, ਚਲੋ ਉਹ ਵੀ ਆਪਣੇ ਵਰਗੇ ਇਨਸਾਨ ਹੈ, ਪਰ ਉਹ ਫਾਇਦਾ ਲੈ ਰਹੇ ਹੈ। ਫਾਇਦਾ ਕੌਣ ਦਵਾ ਰਿਹਾ? ਸਾਡੇ ਦੇਸ਼ ਦੀਆਂ ਸਰਕਾਰਾਂ, ਠੀਕ ਹੈ। ਹੁਣ ਜਦੋਂ ਇਹਨਾਂ ਨੇ ਪਹਿਲਾਂ ਗੁਆਂਢੀ ਆਪਣੇ ਦੇਸ਼ਾਂ ਨੂੰ ਫਾਇਦਾ ਦਵਾਇਆ ਬਾਸਮਤੀ ਦੇ ਵਿੱਚ, ਉਹ ਫਾਇਦਾ ਲੈ ਗਏ, ਠੀਕ ਆ। ਉਹਦੇ ਤੋਂ ਬਾਅਦ ਇਸ ਵਾਰ ਵੀ ਉਹਨਾਂ ਨੇ ਫਾਇਦਾ ਲੈਣਾ। ਅਤੇ ਹੁਣ ਜਿਹੜਾ ਅਗਲਾ ਫਾਇਦਾ ਫਿਰ ਇਹ ਜਿਹੜਾ ਕਿਸਾਨ ਦੇ ਮੂੰਹ ਦੇ ਵਿੱਚ ਹੱਥ ਪਾ ਕੇ ਜਿਹੜਾ ਆਪਣਾ ਵਪਾਰੀ ਦੇ ਮੂੰਹ ਦੇ ਵਿੱਚ ਦੇਣ ਜਾ ਰਹੀ ਹੈ। ਜਿਹੜੀ MEP ਹੈ, ਉਹ ਇਹਨਾਂ ਨੇ ਉਦੋਂ ਘਟਾਉਣੀ ਹੈ ਜਦੋਂ ਜਿਹੜਾ ਝੋਨਾ ਕਿਸਾਨ ਨੇ ਵੱਢ ਕੇ ਮੰਡੀਆਂ ਦੇ ਵਿੱਚ ਵੇਚਤਾ, ਠੀਕ ਹੈ। ਹੁਣ ਵਪਾਰੀ ਥੋੜ੍ਹੇ ਜਿਹੇ ਵੱਧ ਗਏ। ਪਹਿਲਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਿਹੜਾ ਬਾਸਮਤੀ ਝੋਨੇ ਨੂੰ ਕਿਸੇ ਵਪਾਰੀ ਨੇ ਜ਼ਿਆਦਾ ਇੰਟਰਸਟ ਨਹੀਂ ਦਿਖਾਇਆ, ਪਰ ਹੁਣ ਜਿਹੜੇ ਵਪਾਰੀਆਂ ਥੋੜ੍ਹੇ ਜਿਹੇ ਪੱਬਾ ਭਾਰ ਹੋਏ ਵੇ ਉਹਨਾਂ ਨੂੰ ਜਿਹੜੀ ਦੇਖੋ ਵਪਾਰੀਆਂ ਵੱਡੇ ਲੈਵਲ ਦੇ ਜਿਨ੍ਹਾਂ ਦੇ ਕੰਮ ਆ, ਉਹਨਾਂ ਨੂੰ ਗੁਪਤੀ ਖਬਰਾਂ ਜਿਹੜੀਆਂ ਸਰਕਾਰ ਦੀਆਂ ਮਿਲ ਜਾਂਦੀਆਂ। ਜਿੱਦਾਂ ਕਿ ਜਿਹੜੇ ਆਪਣੇ ਕਹਿਣ ਦਾ ਮਤਲਬ ਮਾਲ ਵਿਭਾਗ ਨਾਲ ਜਿੱਦਾਂ ਰਿਲੇਟਡ ਬੰਦੇ ਹੁੰਦੇ ਆ, ਤਹਿਸੀਲਦਾਰ, ਪਟਵਾਰੀ, ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕਿਹੜੇ ਖੇਤ ਦੇ ਵਿੱਚ ਕੀ ਸਰਕਾਰੀ ਚੀਜ਼ ਬਣਨੀ ਹੈ, ਕਿੱਥੋਂ ਰੋਡ ਨਿਕਲਣਾ, ਕਿਉਂਕਿ ਉਹ ਜਦੋਂ ਇਹਨਾਂ ਨੂੰ 2-2 ਸਾਲ ਪਹਿਲਾਂ ਪਤਾ ਲੱਗ ਜਾਂਦਾ, ਇਹ ਚੀਜ਼ਾਂ ਪਹਿਲਾਂ ਹੀ ਅਕਵਾਇਰ ਕਰਨ ਲੱਗ ਜਾਂਦੇ ਆ ਵੀ ਇਹ ਜ਼ਮੀਨ ਦੇ ਵਿੱਚ ਆਹ ਸਰਕਾਰੀ ਕੰਮ ਹੋਣਾ, ਉਰੇ ਰੇਟ ਵਧਣੇ ਆ। ਉਹੀ ਚੀਜ਼ ਆਪਣੀ ਫਸਲ ਦੇ ਬਾਸਮਤੀ ਦੇ ਵਿੱਚ ਹੈ। ਹੁਣ ਜਿਹੜਾ ਵਪਾਰੀਆਂ ਨੂੰ ਪਤਾ ਲੱਗ ਗਿਆ ਵੀ ਜਿਹੜਾ MEP ਹੈ, ਮਿਨੀਮਮ ਐਕਸਪੋਰਟ ਪ੍ਰਾਈਜ਼ ਹੈ, ਉਹ ਘਟਣਾ ਘਟਣਾ ਹੀ ਘਟਣਾ। ਸਰਕਾਰ ਨੇ ਉਹਦੇ ਵਿੱਚ ਜਿਹੜੀ ਸਹਿਮਤੀ ਦੇ ਦਿੱਤੀ ਹੈ, ਪਰ ਉਹਦਾ ਹਲੇ ਕੋਈ ਡੇਟ ਫਿਕਸ ਨਹੀਂ ਹੋਈ ਵੀ ਕਦੋਂ ਘਟਣਾ, ਠੀਕ ਹੈ। ਪਰ ਉਹ ਆਪਾਂ ਜੇ ਆਪਾਂ ਆਪਣੀ ਅਕਲ ਵਰਤੀਏ, ਆਪਾਂ ਨੂੰ ਇਹ ਚੀਜ਼ ਭਲੀ ਭਾਂਤੀ ਦਿਖਦੀ ਹੈ ਵੀ ਵਪਾਰੀਆਂ ਨੂੰ ਫਾਇਦਾ ਦੇਣਾ ਸਰਕਾਰ ਨੇ, ਕਿਉਂਕਿ ਬਾਸਮਤੀ ਇਹ ਤਾਂ ਹੈ ਨਹੀਂ ਵੀ ਆਪਾਂ ਇੱਕ ਮੰਡੀ 'ਚੋਂ ਖਰੀਦ ਕੇ ਆਪਾਂ ਸਿੱਧੀ ਐਕਸਪੋਰਟ ਕਰ ਦਾਂਗੇ, ਬਾਹਰ ਨੂੰ ਭੇਜ ਦਾਂਗੇ। ਕਰਨੀ ਕਿਹਨਾਂ ਨੇ? ਅਡਾਨੀਆਂ ਅੰਬਾਨੀਆਂ ਨੇ। ਅਡਾਨੀਆਂ ਅੰਬਾਨੀਆਂ ਨੂੰ ਇਹਨਾਂ ਨੇ ਫਾਇਦਾ ਦੇਣਾ ਜਾਂ ਹੋਰ ਵੱਡੇ ਵਪਾਰੀਆਂ ਨੂੰ ਫਾਇਦਾ ਦੇਣਾ। ਜਦੋਂ ਬਾਸਮਤੀ ਕਿਸਾਨ ਦੇ ਹੱਥਾਂ 'ਚੋਂ ਵਿਕ ਗਈ, ਉਦੋਂ ਹੀ ਜਿਹੜਾ ਇਹਨਾਂ ਨੇ MEP ਘਟਾ ਦੇਣਾ। ਪਰ ਇਹ ਸਰਕਾਰ ਦੀਆਂ ਥੋੜ੍ਹੀਆਂ ਜਿਹੀਆਂ ਨੀਤੀਆਂ ਗਲਤ ਹੈ। ਜੇ ਆਪਾਂ ਇਕਜੁੱਟ ਹੋ ਕੇ ਕਿਸਾਨ ਵੀ ਇਸ ਚੀਜ਼ ਦੀ ਥੋੜ੍ਹਾ ਜਿਹਾ ਮੰਗ ਕਰਨ ਤਾਂ ਹੱਲ ਹੋ ਸਕਦਾ। ਪਰ ਆਪਣੇ ਵਿੱਚ ਵੀ ਇੰਨੀ ਅਵੇਅਰਨੈਸ ਨਹੀਂ ਹੈਗੀ, ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ ਹੈਗਾ ਵੀ ਕਿਹੜੇ ਕਿਹੜੇ ਤਰੀਕੇ ਨਾਲ ਜਿਹੜਾ ਫਾਰਮਰ ਨੂੰ ਲੁੱਟਿਆ ਜਾ ਰਿਹਾ। ਹੁਣ ਇੱਕ ਨਵਾਂ ਲੁੱਟਣ ਲਈ ਜਿਹੜਾ ਗਰਾਊਂਡ ਪੰਜਾਬ ਦੇ ਵਿੱਚ ਤਿਆਰ ਹੋ ਰਿਹਾ, ਉਹ ਪਰਮਲ ਝੋਨੇ ਨੂੰ ਲੈ ਕੇ ਹੋ ਰਿਹਾ, ਜਿਹਦੇ ਵਿੱਚ ਜਿਹੜਾ ਟਾਰਗੇਟ PR 126 ਨੂੰ ਅਤੇ ਹਾਈਬ੍ਰਿਡ ਕਿਸਮਾਂ ਨੂੰ ਕਰਿਆ ਜਾ ਰਿਹਾ। ਜਿੱਦਾਂ ਹੁਣ ਕੱਲ੍ਹ ਜਿਹੜੀ ਪਰਸੋਂ ਇੱਕ ਮੀਟਿੰਗ ਫੇਰ ਸ਼ੈਲਰ ਮਾਲਕਾਂ ਨੇ ਕਰੀ ਹੈ ਵੀ ਇਹ ਕਹਿੰਦੇ ਵੀ ਅਸੀਂ 1 ਅਕਤੂਬਰ ਤੋਂ ਜਿਹੜੀ ਖਰੀਦ ਸਟਾਰਟ ਹੋਣੀ, ਵੀ ਉੱਦਣ ਅਸੀਂ ਜਿਹੜਾ ਆੜ੍ਹਤੀਆਂ ਨਾਲ ਮਿਲ ਕੇ ਅਸੀਂ ਹੜਤਾਲ ਕਰਨ ਜਾ ਰਹੇ ਹਾਂ।
ਦੇਖੋ, ਜਦੋਂ ਝੋਨਾ ਲੱਗਦਾ ਉਦੋਂ ਇਹਨਾਂ ਦੀ ਕੋਈ ਹੜਤਾਲਾਂ ਨਹੀਂ ਹੁੰਦੀਆਂ। ਜਦੋਂ ਬੀਜ ਵਿਕਦਾ, ਯੂਨੀਵਰਸਿਟੀਆਂ ਬੀਜ ਦਿੰਦੀਆਂ, ਯੂਨੀਵਰਸਿਟੀਆਂ ਬੀਜ ਪਾਸ ਕਰਦੀਆਂ, ਉਦੋਂ ਇਹਨਾਂ ਦੇ ਕੋਈ ਹੜਤਾਲਾਂ ਨਹੀਂ ਹੁੰਦੀਆਂ। ਸੋ ਥੋੜ੍ਹਾ ਜਿਹਾ ਇਹੋ ਜਿਹੇ ਚੀਜ਼ਾਂ ਦੇ ਵਿੱਚ ਵੀ ਜਿਹੜਾ ਲੈ ਕੇ ਮਾੜੀ ਜਿਹੀ ਸਰਕਾਰ ਜਿਹੜੀ ਹੁਣ ਬਿਲਕੁਲ ਹੀ ਪੰਜਾਬ ਦੀ ਨਰਮ ਪਈ ਵੀ ਆ, ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਕੀ ਕਰਨਾ ਕੀ ਨਹੀਂ ਕਰਨਾ। ਥੋੜ੍ਹਾ ਜਿਹਾ ਸਖਤ ਰੁੱਖ ਹੋਣੀ ਤੇ ਅਪਣਾਉਣ, ਕੋਈ ਇਹਦਾ ਹੱਲ ਵੀ ਕੱਢਿਆ ਜਾਵੇ, ਕਿਉਂਕਿ ਇਸ ਵਾਰ ਜਿਹੜਾ ਕਿਸਾਨ ਨੂੰ ਦੋਵੇਂ ਹੱਥੀਂ ਲੁੱਟਿਆ ਜਾਣਾ, ਬਾਸਮਤੀ ਦੇ ਵਿੱਚ ਵੀ ਲੁੱਟਿਆ ਜਾਣਾ, ਪਰਮਲ ਦੇ ਵਿੱਚ ਵੀ ਲੁੱਟਿਆ ਜਾਣਾ, ਠੀਕ ਹੈ। ਸਰਕਾਰਾਂ ਚਾਹੁਣ ਤਾਂ ਬਿਨਾਂ ਕੋਈ ਆਪਣਾ ਖਜ਼ਾਨੇ ਦੇ ਵਿੱਚੋਂ ਖਰਚਾ ਕਰੇ ਜਿਹੜਾ ਫਾਰਮਰ ਨੂੰ ਫਾਇਦਾ ਦਵਾ ਸਕਦੀ ਹੈ, ਜਿਹੜਾ ਬਣਦਾ ਹੱਕ ਹੈ ਫਾਰਮਰ ਨੂੰ ਦੇ ਸਕਦੀਆਂ, ਪਰ ਜੇ ਦੇਣਾ ਚਾਹੁਣ ਤਾਂ। ਅਤੇ ਬਾਕੀ ਬਹੁਤ ਚੀਜ਼ਾਂ ਦੇ ਵਿੱਚ ਜਿਹੜਾ ਲੁੱਟ ਹੋ ਰਹੀ ਹੈ, ਕਿਉਂਕਿ ਵੀਰ ਜੇ ਆਪਾਂ ਇੰਨੀਆਂ ਗੱਲਾਂ ਕਰਾਂਗੇ ਵੀਡੀਓ ਅਲੱਗ-ਅਲੱਗ ਟੌਪਿਕਾਂ 'ਤੇ ਬਹੁਤ ਲੰਬੀ ਹੋ ਜਾਣੀ ਆ। ਸੋ ਮੇਰਾ ਵੀਰ, ਜਿਹੜੇ ਤਾਂ ਬਾਸਮਤੀ ਆ, ਜਿਨ੍ਹਾਂ ਭਰਾਵਾਂ ਨੇ ਲਾਈ ਵੀ ਆ, ਠੀਕ ਹੈ, ਜੇ ਰੋਕ ਸਕਦੇ ਆ ਤਾਂ ਕਾਹਲੀ ਨਾ ਕਰਿਓ, ਕਿਉਂਕਿ MAP ਘਟਣੀ ਓ ਘਟਣੀ ਆ। ਜੇ ਤੁਸੀਂ ਬਾਕੀ ਦੇਖੋ ਬੰਦੇ 'ਤੇ ਡਿਪੈਂਡ ਕਰਦਾ ਹੁੰਦਾ ਆਪਣੀ ਜੇਬ 'ਤੇ, ਕਈ ਬੰਦਿਆਂ ਦਾ ਸਰਦਾ ਹੁੰਦਾ, ਅਗਲਾ ਕਹਿੰਦਾ ਅੱਗੇ ਅਸੀਂ ਆਪਣੀ ਅਗਲੀ ਫਸਲ ਵੀ ਬੀਜਣੀ ਜਾਂ ਆਲੂਆਂ ਦੀ ਜਾਂ ਕਿਸੇ ਹੋਰ ਦੀ, ਹੈ ਨਾ, ਜਾਂ ਗੋਭੀ ਲਾਉਣੀ, ਦੇਖੋ ਉਹਨਾਂ ਚੀਜ਼ਾਂ 'ਤੇ ਵੀ ਖਰਚਾ ਆਉਂਦਾ, ਕਈ ਬੰਦੇ ਨਹੀਂ ਰੋਕ ਸਕਦੇ। ਸੋ ਜਿਹੜੇ ਰੋਕ ਸਕਦੇ ਆ, ਆਪਾਂ ਕਹਿੰਦੇ ਨਹੀਂ ਹੈਗੇ ਵੀ ਮੇਰੇ ਕਰਕੇ ਰੋਕ ਲਿਓ, ਆਪਾਂ ਇੱਕ ਸੁਝਾਅ ਦੇ ਰਹੇ ਹਾਂ, ਪਰ ਵੀ ਜਿਹੜਾ ਆਉਣ ਵਾਲੇ ਟਾਈਮ ਵਿੱਚ ਆ ਬਾਸਮਤੀ ਦਾ ਰੇਟ ਜਿਹੜਾ ਵਧਣਾ ਹੀ ਵਧਣਾ, ਕਿਉਂਕਿ ਥੋੜ੍ਹੇ ਟਾਈਮ ਤੱਕ ਮਹੀਨੇ 20 ਦਿਨ ਵਿੱਚ ਜਾਂ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜਾ MEP ਆ ਘਟਣਾ ਹੀ ਘਟਣਾ, ਜਿਹੜਾ ਆਪਣਾ ਮਿਨੀਮਮ ਐਕਸਪੋਰਟ ਪ੍ਰਾਈਜ਼ ਆ। ਸੋ ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.